ਹਾਂਜੀ, ਦੱਸੋ ਕੀ ਤਕਲੀਫ ਆ ਤੁਹਾਨੂੰ?
ਉਹ ਮੈਨੂੰ ਹੋਈ ਹੈ ਜੀ ਡਾਕਟਰ ਸਾਹਿਬ ਖੰਘ।
ਖਾਂਸੀ ਹੈ, ਠੀਕ ਹੈ। ਹੋਰ ਕੋਈ ਤਕਲੀਫ?
ਉਹ ਨਾ ਨਾ ਜੀ, ਹੋਰ ਮੈਨੂੰ ਕੋਈ ਤਕਲੀਫ ਨਹੀਂ।
अरे डॉक्टर साहब, पहले हमको दवाई दे दो। ਇੱਕ ਮਿੰਟ ਰੁਕ ਜਾਓ ਤੁਸੀਂ, ਪਹਿਲਾਂ ਮੈਂ ਇਹਨਾਂ ਨੂੰ ਅਟੈਂਡ ਕਰ ਲਾਂ, ਫਿਰ ਤੁਹਾਨੂੰ ਕਰਦੇ ਹਾਂ ਚੈੱਕ। ਵੇਟ ਕਰੋ। ਕਿੰਨੇ ਟਾਈਮ ਤੋਂ ਤੁਹਾਨੂੰ ਖਾਂਸੀ ਹੈ?
ਓਏ ਤੁਹਾਨੂੰ ਮੈਂ ਕੀ ਦੱਸਾਂ ਡਾਕਟਰ ਸਾਹਿਬ, ਉਹ ਮੈਂ ਗਿਆ ਸੀ ਉਹ ਜੰਟੇ ਦੇ ਵਿਆਹ ਤੇ, ਓਏ ਉੱਥੋਂ ਬੱਤੇ ਉੱਪਰ ਦੀ ਮੈਂ ਪੀ ਬੈਠਿਆ ਕੌਫੀ, ਓਏ ਅਲਮਾ ਸ਼ਲਮਾ ਜਿਹਾ ਖਾਈ ਗਏ, ਬਸ ਹੁਣ ਇੱਥੋਂ ਜੇ ਕੰਜਰ ਦਾ ਜਾਮ ਜਿਹਾ ਹੋ ਗਿਆ ਸਾਰਾ।
ਤੁਹਾਨੂੰ ਮੈਂ ਇਹ ਨਹੀਂ ਪੁੱਛ ਰਿਹਾ ਵੀ ਤੁਸੀਂ ਵਿਆਹ ਤੇ ਜਾ ਕੇ ਕੀ ਖਾਧਾ ਕੀ ਨਹੀਂ ਖਾਧਾ, ਮੈਨੂੰ ਇਹ ਦੱਸੋ ਖਾਂਸੀ ਕਿੰਨੇ ਟਾਈਮ ਤੋਂ ਆ?
ਠੀਕ ਠੀਕ ਹੈ ਜੀ।
अरे डॉक्टर साहब, आप उसी को छोड़िए, पहले हमको देखिए, हमारे दर्द से जान निकला जा रहा है। ਤੁਸੀਂ ਦੋ ਮਿੰਟ ਟਿਕ ਕੇ ਬੈਠ ਸਕਦੇ ਹੋ? ਕਰਦੇ ਹਾਂ ਚੈੱਕ, ਵੇਟ ਕਰੋ। ਕਿਹਾ ਨਾ ਮੈਂ ਤੁਹਾਨੂੰ ਤਿੰਨ ਦਿਨ ਦੀ ਮੈਡੀਸਨ ਦੇ ਰਿਹਾ, ਠੀਕ ਹੈ? ਤੁਸੀਂ ਤਿੰਨ ਦਿਨਾਂ ਬਾਅਦ ਇੱਕ ਮਿੰਟ ਚੈੱਕ ਕਰਵਾ ਜਿਓ ਇੱਕ ਵਾਰ, ਓਕੇ?
ਠੀਕ ਹੈ ਜੀ, ਠੀਕ ਹੈ।
ਉਹ ਚੀਜ਼ਾਂ ਦਾ ਤੁਸੀਂ ਪਰਹੇਜ਼ ਰੱਖਣਾ। ਹਾਂਜੀ, ਮੈਂ ਇੱਕ ਮਿੰਟ ਪੁੱਛਦਾ। ਡਾਕਟਰ ਸਾਹਿਬ, ਘਰੋਂ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਲੰਚ ਦੇ ਵਿੱਚ ਚੌਲ ਬਣਾ ਲਈਏ। ਚੌਲ ਨਹੀਂ ਖਾਣੇ? ਨਹੀਂ ਜੀ, ਚੌਲ ਨਹੀਂ ਕਹਿੰਦੇ ਖਾਣੇ ਜੀ। ਤੇ ਬਾਹਰਲਾ ਕੁਝ ਨਹੀਂ ਖਾਣਾ, ਠੀਕ ਹੈ?
ਉਹ ਬਾਹਰ ਤਾਂ ਮੈਂ ਊਂ ਵੀ ਨਹੀਂ ਖਾਂਦਾ ਜੀ, ਮੈਂ ਝਾਕਦਾ ਵੀ ਨਹੀਂ, ਉਹ ਤਾਂ ਬਸ ਊਂ ਹੀ ਵਿਆਹ ਸ਼ਾਦੀ ਕਰਕੇ ਖਾਧਾ ਗਿਆ ਜੀ।
ਨਹੀਂ, ਬਾਹਰਲਾ ਵੀ ਮਨਾ ਕਰ ਰਹੇ ਜੀ, ਕਹਿੰਦੇ ਬਾਹਰਲਾ ਵੀ ਨਹੀਂ। ਕੋਈ ਨੌਨਸੈਂਸ, ਇੱਧਰ ਪੇਸ਼ੈਂਟ ਨਾਲ ਗੱਲ ਕਰ ਰਹੇ ਆ, ਫੜਾ ਉਰੇ ਫੋਨ। ਹੈਲੋ।
अरे डॉक्टर साहब, आप क्यों नहीं सुन रहे हमारी बात? अरे मेरा दर्द से बुरा हाल है।
ਤੁਸੀਂ ਦੋ ਮਿੰਟ ਚੁੱਪ ਬੈਠ ਨਹੀਂ ਸਕਦੇ? ਕਿਉਂ ਮੇਰਾ ਦਿਮਾਗ ਖਰਾਬ ਕੀਤਾ?
आप मेरे पे क्यों गुस्सा हो रहे हो?
ਉਹ ਨਹੀਂ, ਇੱਧਰ ਪੇਸ਼ੈਂਟ ਆ ਕੋਈ, ਮੈਂ ਉਹਦੇ ਨਾਲ ਗੱਲ ਕਰ ਰਿਹਾ ਸੀ।
ठीक है, तो लंच में बताइए क्या खाएंगे आप?
ਮੂੰਗੀ ਮਸਰੀ ਜਾਂ ਕੱਦੂ ਦੀ ਸਬਜ਼ੀ ਠੀਕ ਆ ਤੁਹਾਡੇ ਲਈ।
ਕੱਦੂ ਤਾਂ ਬਥੇਰੇ ਖੜਿਆ ਜੀ, ਆਪਣੀ ਮੋਟਰ ਤੇ ਬਹੁਤ ਲੱਗਿਆ।
अभी तो आप कद्दू के लिए मना कर रहे थे, आपका नहीं पता चल रहा।
ਉਹ ਹੈਲ- ਹੈਲੋ, ਉਹ ਮੈਂ ਮੈਂ ਇੱਧਰ ਗੱਲ ਕਰ ਰਿਹਾ। ਕੀ ਹੈ ਯਾਰ? ਆਹ,
अरे डॉक्टर साहब, अब सही नहीं हो रहा है हमसे, भले एक ही गोली दे दो।
ਪਹਿਲਾਂ ਤੇਰਾ ਹੀ ਇਲਾਜ ਕਰਦਾ ਮੈਂ, ਕੁੜੀ ਚਾਹੀਦੀ ਤੈਨੂੰ, ਚੱਕ। ਹੁਣ ਤੂੰ ਦੱਸ, ਤੈਨੂੰ ਵੀ ਚਾਹੀਦਾ ਜਲਦੀ ਆਰਾਮ?
ਉਹ ਨਾ ਜੀ, ਕੋਈ ਗੱਲ ਨਹੀਂ, ਆਰਾਮ ਨਾਲ ਹੌਲੀ ਹੌਲੀ ਠੀਕ ਜੀ, ਮੈਨੂੰ ਕੋਈ ਗੱਲ ਨਹੀਂ ਜੀ। ਹਾਂਜੀ।
ਦਿਮਾਗ ਖਰਾਬ ਕਰਤਾ ਯਾਰ।